ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਅਗਲੇ 5-6 ਦਿਨਾਂ ਦੀ ਮੌਸਮ ਅਪਡੇਟ ਲੈ ਕੇ ਹਾਜ਼ਰ ਹਾਂ ਜੀ, ਯਾਨੀ ਕਿ 10 ਜਨਵਰੀ ਤੱਕ ਮੌਸਮ ਅਤੇ ਪੰਜਾਬ ਦਾ ਮੌਸਮ ਦੇ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹੇਗਾ, ਇਹ ਜਾਣਕਾਰੀ ਤੁਹਾਨੂੰ ਦਿਆਂਗੇ ਇਸ ਵੀਡੀਓ ਦੇ ਵਿੱਚ। ਸੈਟਲਾਈਟ ਤਸਵੀਰਾਂ ਇਸ ਵੇਲੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਲਗਭਗ ਇਸ ਵੇਲੇ ਦੇਖਦੇ ਹਾਂ ਤੇ ਆਥਣ ਦੇ ਸ਼ਾਮ ਦੇ 4 ਵੱਜਣ ਜਾ ਰਹੇ ਆ। 4 ਜਨਵਰੀ ਦਾ ਜਿਹੜਾ ਦਿਨ ਹੈ ਉਹ ਚੱਲ ਰਿਹਾ। ਸੈਟਲਾਈਟ ਦੇ ਵਿੱਚ ਤੁਸੀਂ ਦੇਖ ਸਕਦੇ ਹਾਂ ਕਿ ਇਸ ਵੇਲੇ ਵੀ ਕੁਝ ਖੇਤਰਾਂ ਦੇ ਵਿੱਚ ਜਿਹੜੀ ਹੈ ਪੰਜਾਬ ਦੇ ਉੱਪਰਲੇ ਪੱਧਰ 'ਤੇ ਗਹਿਰੀ ਸੰਘਣੀ ਧੁੰਦ ਜਿਹੜੀ ਆ ਛਾਈ ਹੋਈ ਹੈ। ਸੋ ਅੱਜ ਜਿਵੇਂ ਕਿ ਤੁਹਾਨੂੰ ਸਵੇਰੇ ਅਪਡੇਟ ਦਿੱਤੀ ਸੀ, ਧੁੱਪ ਲੱਗਣ ਦੇ ਆਸਾਰ ਨਾ ਮਾਤਰ ਹੋਣਗੇ, ਕਿਉਂਕਿ ਉੱਪਰਲੇ ਪੱਧਰ 'ਤੇ ਸੰਘਣੀ ਧੁੰਦ ਆ ਜਿਹੜੀ ਉਹ ਧੁੰਦ ਦੀ ਜਿਹੜੀ ਲੇਅਰ ਛਾਈ ਹੋਈ ਹੈ। ਸੋ ਇਸ ਕਰਕੇ ਧੁੱਪ ਅੱਜ ਕਿਤੇ ਵੀ ਨਹੀਂ ਲੱਗੀ ਅਤੇ ਹੁਣ ਆਥਣ ਹੁੰਦੇ ਹੁੰਦੇ ਫਿਰ ਤੋਂ ਧੁੰਦ ਜਿਹੜੀ ਆ ਬਣਨੀ ਸ਼ੁਰੂ ਹੋ ਜਾਣੀ ਹੈ। ਸੋ ਅੱਜ ਦਿਨ ਠੰਡਾ, ਕੋਲਡ ਡੇ ਆ, ਕਾਫੀ ਖੇਤਰਾਂ ਦੇ ਵਿੱਚ ਕੋਲਡ ਡੇ ਦਰਜ ਹੋ ਰਿਹਾ। ਸੋ ਇਸ ਵੇਲੇ ਜੇਕਰ ਆਪਾਂ ਟੈਂਪਰੇਚਰ ਦੇਖਦੇ ਹਾਂ ਆਥਣ ਦੇ 4 ਵਜਿਆਂ ਦੇ, ਅਤੇ 13, 14, 12 ਦੇ ਆਸ-ਪਾਸ ਟੈਂਪਰੇਚਰ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਦਰਜ ਹੋ ਰਹੇ ਨੇ। ਸੋ ਅੱਜ ਕੋਲਡ ਡੇ ਲਗਾਤਾਰ ਜਿਹੜਾ ਚੌਥਾ ਜਾਂ ਪੰਜਵਾਂ ਦਿਨ ਅੱਜ ਲਗਾਤਾਰ ਕੋਲਡ ਡੇ ਦਰਜ ਹੋ ਰਿਹਾ ਜਨਵਰੀ ਮਹੀਨੇ ਦੇ ਵਿੱਚ। ਸੋ ਪੰਜਾਬ ਦੇ ਨਾਲ ਜੇਕਰ ਗੱਲ ਕਰਦੇ ਹਾਂ ਹਰਿਆਣੇ ਦੀ, ਹਰਿਆਣੇ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਆ ਕਿ ਜੇਕਰ ਆਪਾਂ ਦੱਖਣੀ ਹਰਿਆਣੇ ਦੇ ਕੁਝ ਜ਼ਿਲ੍ਹਿਆਂ ਨੂੰ ਛੱਡ ਦਈਏ, ਯਾਨੀ ਕਿ ਦਿੱਲੀ, ਗੁਰੂਗ੍ਰਾਮ ਦੇ ਨਾਲ ਲੱਗਦੇ ਕੁਝ ਖੇਤਰਾਂ ਨੂੰ ਛੱਡ ਦਈਏ, ਅਤੇ ਇੱਧਰ ਪੰਜਾਬ ਦੇ ਨਾਲ ਲੱਗਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਹਰਿਆਣੇ ਦੇ ਧੁੰਦ ਹੈ। ਅੰਬਾਲਾ, ਕੁਰੂਕਸ਼ੇਤਰ, ਕੈਥਲ, ਕਰਨਾਲ, ਸਰਸਾ, ਫਤਿਹਾਬਾਦ, ਜੀਂਦ, ਭਵਾਨੀ, ਰੋਹਤਕ, ਝੱਜਰ, ਇਹਨਾਂ ਸਾਰੇ ਖੇਤਰਾਂ ਦੇ ਵਿੱਚ ਧੁੰਦ ਦੀ ਮਾਰ ਹੇਠ ਨੇ ਅਤੇ ਥੱਲੇ ਗਰਾਊਂਡ 'ਤੇ ਜਿਹੜੀ ਧੁੰਦ ਹੈ ਉਹ ਘੱਟ ਹੈ, ਉੱਪਰਲੇ ਪੱਧਰ 'ਤੇ ਲੇਅਰ ਛਾਈ ਹੋਈ ਹੈ। ਰਾਜਸਥਾਨ ਦੇ ਸਮੁੱਚੇ ਰਾਜਸਥਾਨ ਦੇ ਵਿੱਚ ਧੁੰਦ ਤੋਂ ਰਾਹਤ ਹੈ ਅਤੇ ਇੱਧਰ ਯੂਪੀ ਵਾਲੇ ਪਾਸੇ ਵੀ ਅੱਜ ਧੁੰਦ ਤੋਂ ਰਾਹਤ ਜਿਹੜੀ ਆ ਮਿਲ ਗਈ ਹੈ। ਯੂਪੀ ਦੇ ਵੀ ਕਾਫੀ ਖੇਤਰਾਂ ਦੇ ਵਿੱਚ ਧੁੱਪ ਜਿਹੜੀ ਆ ਚੜ੍ਹੀ ਹੋਈ ਹੈ। ਸੋ ਅਗਲੇ ਦਿਨਾਂ ਦੀ ਜੇਕਰ ਗੱਲ ਕਰੀਏ, ਅੱਜ 4 ਜਨਵਰੀ ਹੈ ਅਤੇ ਆਉਂਦੇ ਦਿਨਾਂ ਤੱਕ ਯਾਨੀ ਕਿ 10 ਜਨਵਰੀ ਤੱਕ ਇੱਕ ਸਿਸਟਮ ਆ ਰਿਹਾ, ਜਿਹਦੀ ਅਸੀਂ ਅਪਡੇਟ ਤੁਹਾਨੂੰ ਦਿੰਦੇ ਆ ਰਹੇ ਹਾਂ, ਅਤੇ ਇਹ ਸਿਸਟਮ ਹੈ ਜਿਹੜਾ 5, 6, 7 ਨੂੰ ਪ੍ਰਭਾਵਿਤ ਕਰ ਸਕਦਾ ਜਾਂ ਫਿਰ ਹੋ ਸਕਦਾ 6, 7, 8 ਨੂੰ ਪ੍ਰਭਾਵਿਤ ਕਰੇ, ਇੱਕ ਦੋ ਦਿਨ ਅੱਗੇ ਪਿੱਛੇ ਹੋ ਸਕਦਾ। ਸੋ ਇਸ ਸਿਸਟਮ ਦੇ ਵਿੱਚ ਹਲਕੀ ਕਣੀਆਂ ਦਰਜ ਹੋ ਸਕਦੀਆਂ ਨੇ ਪੰਜਾਬ ਦੇ ਕੁਝ ਗਿਣੇ ਚੁਣੇ ਭਾਗਾਂ ਦੇ ਵਿੱਚ। ਪਹਾੜਾਂ ਦੇ ਵਿੱਚ ਬਰਫ਼ਬਾਰੀ ਦਾ ਹਲਕਾ ਦੌਰ ਲੱਗ ਸਕਦਾ ਹਿਮਾਚਲ, ਜੰਮੂ ਦੇ ਉੱਪਰਲੇ ਭਾਗਾਂ ਦੇ ਵਿੱਚ। ਸੋ ਇਹ ਸਿਸਟਮ ਐਕਟੀਵੇਟ ਨਹੀਂ ਹੈ, ਹਲਕੇ ਲੈਵਲ ਦਾ westerndisturbance ਯਾਨੀ ਕਿ ਪੱਛਮੀ ਸਿਸਟਮ ਹੈ ਅਤੇ ਵੱਡੇ ਮੀਂਹ ਦੇ ਆਸਾਰ ਇਹ ਤੋਂ ਨਹੀਂ ਹੈ। ਉੱਤਰ ਪੱਛਮ ਦੀਆਂ ਠੰਡੀਆਂ ਖੁਸ਼ਕ ਹਵਾਵਾਂ ਹਾਲੇ ਆਪਣੀ ਰਵਾਨਗੀ 'ਤੇ ਇਸੇ ਤਰ੍ਹਾਂ ਚੱਲਦੀਆਂ ਰਹਿਣਗੀਆਂ ਅਗਲੇ 2-3 ਦਿਨਾਂ ਤੱਕ, ਯਾਨੀ ਕਿ 5, 6, 7 ਤਰੀਕ ਤੱਕ ਇਹਦੇ ਵਿੱਚ ਕੋਈ ਤਬਦੀਲੀ ਨਹੀਂ ਆਵੇਗੀ। ਜਦੋਂ ਸਿਸਟਮ ਆਉਂਦਾ ਹੈ, ਭਾਵੇਂ ਉਹ 7 ਨੂੰ ਆਵੇ, 6 ਨੂੰ ਆਵੇ, ਅਤੇ ਉਦੋਂ ਕਿਤੇ ਕਿਤੇ ਪੁਰੇ ਦੀ ਹਵਾ ਵਾਪਸੀ ਕਰ ਜੇਗੀ। ਸੋ ਉਦੋਂ ਤੱਕ ਅਤੇ ਜਦੋਂ ਇਹ ਸਿਸਟਮ ਲੰਘੇਗਾ 7-8 ਤੋਂ ਬਾਅਦ, ਉਸ ਤੋਂ ਬਾਅਦ ਜਿਹੜੀ ਆ ਠੰਡ ਇੱਕ ਵਾਰ ਫਿਰ ਤੋਂ ਜ਼ੋਰ ਫੜਦੀ ਨਜ਼ਰ ਆਏਗੀ। ਸੋ ਆਉਂਦੇ ਦਿਨ ਜਿਹੜੇ ਉਹ ਠੰਡੇ ਰਹਿਣਗੇ, ਇਹ 'ਚ ਦੋ ਰਾਏ ਕੋਈ ਨਹੀਂ। ਅਲਰਟ ਉਸੇ ਤਰ੍ਹਾਂ ਲਾਗੂ ਰਹਿਣਗੇ। ਸੰਘਣੀ ਧੁੰਦ ਤੋਂ ਵੀ ਕੋਈ ਰਾਹਤ ਨਹੀਂ। ਹਾਲਾਂਕਿ ਜ਼ਮੀਨ 'ਤੇ ਗਰਾਊਂਡ ਲੈਵਲ 'ਤੇ ਧੁੰਦ ਵਿਜ਼ੀਬਿਲਟੀ ਤਾਂ ਘੱਟ ਜ਼ਰੂਰ ਹੈ, ਪਰ ਉਨੀ ਧੁੰਦ ਨਹੀਂ ਹੈ ਜਿੰਨੀ ਪਹਿਲੇ ਵਾਲੇ ਦਿਨਾਂ ਦੇ ਵਿੱਚ ਹੁੰਦੀ ਸੀ। ਸੋ ਧੁੰਦ ਗਰਾਊਂਡ 'ਤੇ ਘੱਟ ਹੈ, ਉੱਪਰਲੇ ਪੱਧਰ 'ਤੇ ਜ਼ਿਆਦਾ ਹੈ।
ਸੋ ਜੇਕਰ ਆਪਾਂ ਵਿਜ਼ੀਬਿਲਟੀ ਦੀ ਗੱਲ ਕਰਦੇ ਹਾਂ ਤੇ ਬੀਤੇ 24 ਘੰਟਿਆਂ ਦੇ ਵਿੱਚ ਸ੍ਰੀ ਅੰਮ੍ਰਿਤਸਰ ਸਾਹਿਬ ਜ਼ਿਲ੍ਹੇ ਦੇ ਵਿੱਚ 0 ਮੀਟਰ ਵਿਜ਼ੀਬਿਲਟੀ ਦਰਜ ਹੋਈ ਹੈ, ਯਾਨੀ ਕਿ ਅਤੀ ਸੰਘਣੀ ਧੁੰਦ ਇਸ ਜ਼ਿਲ੍ਹੇ ਦੇ ਵਿੱਚ ਦਰਜ ਹੋਈ ਹੈ। ਬੱਲੋਵਾਲ ਖੇਤਰ ਜਿੱਥੇ 50 ਮੀਟਰ ਵਿਜ਼ੀਬਿਲਟੀ ਸੀ, ਗੁਰਦਾਸਪੁਰ ਦੀ ਗੱਲ ਕਰੀਏ ਤੇ 200 ਮੀਟਰ ਵਿਜ਼ੀਬਿਲਟੀ ਦਰਜ ਹੋਈ ਹੈ। ਇਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰੀਏ ਤਾਜ਼ਾ ਅੰਕੜਿਆਂ ਦੀ, ਜੋ ਆਉਂਦੇ ਦਿਨਾਂ ਦੀ ਮੌਸਮ ਦੀ ਕਹਾਣੀ ਦੱਸ ਰਹੇ ਨੇ, ਤੁਸੀਂ ਦੇਖ ਸਕਦੇ ਹੋ ਅਗਲੇ 7 ਦਿਨਾਂ ਦਾ ਮੌਸਮ ਦਾ ਅਨੁਮਾਨ ਹੈ ਪੰਜਾਬ ਦੇ ਲਈ ਇਹ ਅੰਕੜੇ ਹੈ। ਲਗਾਤਾਰ ਤਾਬੜਤੋੜ ਅਲਰਟ ਹੈ ਜਿਹੜੇ ਉਹ ਜਾਰੀ ਕੀਤੇ ਗਏ ਨੇ। 4, 5, 6 ਤਰੀਕਾਂ ਲਈ ਔਰੇਂਜ ਅਲਰਟ ਸੰਘਣੀ ਧੁੰਦ ਨੂੰ ਲੈ ਕੇ, ਕੋਲਡ ਵੇਵ ਨੂੰ ਲੈ ਕੇ, ਯਾਨੀ ਕਿ ਸੀਤ ਲਹਿਰ ਤੋਂ ਕੋਈ ਰਾਹਤ ਨਹੀਂ। ਇਸੇ ਤਰ੍ਹਾਂ ਜਿਹੜੀ ਠੰਡੀਆਂ ਹਵਾਵਾਂ, ਖੁਸ਼ਕ ਹਵਾਵਾਂ ਚੱਲਦੀਆਂ ਰਹਿਣਗੀਆਂ। ਉਸ ਤੋਂ ਬਾਅਦ 7, 8, 9, 10, ਕੁੱਲ ਮਿਲਾ ਕੇ 10 ਜਨਵਰੀ ਤੱਕ ਸੰਘਣੀ ਧੁੰਦ ਤੋਂ ਕੋਈ ਰਾਹਤ ਨਹੀਂ ਹੈ। ਹਾਲਾਂਕਿ ਜਦੋਂ ਸਿਸਟਮ ਲੰਘੇਗਾ 7, 8 ਤੋਂ ਬਾਅਦ, ਉਦੋਂ ਥੋੜ੍ਹੇ ਬਹੁਤ ਦਿਨ ਖੁੱਲ੍ਹਣੇ ਸ਼ੁਰੂ ਹੋ ਸਕਦੇ ਨੇ ਅਤੇ ਦਿਨ ਖੁੱਲ੍ਹਣ ਦੇ ਨਾਲ ਥੋੜ੍ਹੀ ਰਾਹਤ ਠੰਡ ਤੋਂ ਜ਼ਰੂਰ ਮਿਲ ਸਕਦੀ ਹੈ। ਫਿਲਹਾਲ 10 ਤਰੀਕ ਤੱਕ ਜਾਂ ਇਸ ਤੋਂ ਵੀ ਆਪਾਂ ਅੱਗੇ ਵਧੀਏ ਅਤੇ ਲੋਹੜੀ ਤੱਕ ਠੰਡ ਤੋਂ ਰਾਹਤ ਮਿਲਣ ਦੀ ਸੰਭਾਵਨਾ ਘੱਟ ਜਾਪ ਰਹੀ ਹੈ। 14, 15 ਤਰੀਕ ਤੱਕ ਮੌਸਮ ਜਿਉਂ ਦਾ ਤਿਉਂ ਬਣੇ ਰਹਿਣ ਦੇ ਆਸਾਰ ਲੱਗ ਰਹੇ ਨੇ। ਧੰਨਵਾਦ।